ਕਿੰਨੇ ਬੰਦਿਆਂ ਦੀ ਮੌਤ ਹੋਈ ਹੈ, ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ ਆ ਰਹੇ ਸੀਗੇ ਜੀ ਅ, ਬਠਿੰਡੇ ਵੱਲੋਂ ਚੰਡੀਗੜ੍ਹ ਨੂੰ ਜਾ ਰਹੇ ਸੀ।
ਅੱਛਾ ਜੀ।
ਉਪਲੀ ਕੋਲੇ ਸਾਈਡ ਤੋਂ ਅਵਾਰਾ ਗਊ ਆ ਗਈ, ਉਹਦੇ ਵਿੱਚ ਗੱਡੀ ਉਹਨੂੰ ਬਚਾਉਂਦੇ ਬਚਾਉਂਦੇ ਗੱਡੀ ਪਿੱਲਰ 'ਚ ਲੱਗ ਗਈ।
ਅੱਛਾ ਜੀ।
ਉਹਦੇ ਵਿੱਚ ਤਿੰਨ ਬੰਦਿਆਂ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਬੰਦਾ ਜ਼ਖਮੀ ਹੈ।
ਅੱਛਾ ਜੀ। ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਦਿੱਤੀ।
ਅਵਾਰਾ ਪਸ਼ੂ ਆਉਣ ਕਰਕੇ ਉਹਦੇ ਕਰਕੇ ਸਾਡੇ
ਅਵਾਰਾ ਪਸ਼ੂ ਆਉਣ ਕਰਕੇ। ਉਹਦੇ ਕਰਕੇ, ਹਾਂਜੀ, ਉਹਦੇ ਕਰਕੇ ਬੇਕਾਬੂ ਹੋ ਗਈ ਗੱਡੀ।
ਠੀਕ।
ਮੇਰਾ ਨਾਮ ਭਾਰਤ ਭੂਸ਼ਣ ਹੈ ਜੀ।
ਆ ਜਿਹਨੇ ਡੈਥ ਹੋਈ ਹੈ ਜੀ, ਕੀ ਲੱਗਦਾ?
ਉਹ ਮੇਰੇ ਫੁੱਫਾ ਜੀ ਲੱਗਦੇ ਸੀ, ਕ੍ਰਿਸ਼ਨ ਕੁਮਾਰ ਜੀ। ਉਹ ਤੇ ਉਹਨਾਂ ਦੇ ਦੋਨੇ ਬੇਟੇ ਤੇ ਉਹਨਾਂ ਦਾ ਪੋਤਾ ਆਪਣਾ ਜਤਿੰਦਰ ਕੁਮਾਰ ਤੇ ਰਵੀ ਕੁਮਾਰ ਉਹਨਾਂ ਦੇ ਬੇਟੇ ਸੀਗੇ ਉਹਨਾਂ ਨਾਲ, ਤੇ ਉਹ ਪੋਤਾ ਸੀਗਾ ਕਰਨ ਕੁਮਾਰ। ਇਹ ਰਾਮਾ ਮੰਡੀ ਤੋਂ ਪੀਜੀਆਈ ਜਾ ਰਹੇ ਸੀ ਚੰਡੀਗੜ੍ਹ। ਰਾਸਤੇ ਸੰਗਰੂਰ ਦੇ ਨੇੜੇ ਉਪਲੀ ਪਿੰਡ ਹੈਗਾ ਕੋਈ, ਉੱਥੇ ਅਵਾਰਾ ਪਸ਼ੂ ਕੋਈ ਅੱਗੇ ਆ ਗਏ ਹੋਣੇ ਆ, ਜਿਸ ਕਾਰਨ ਉਹ ਕਾਰ ਬੇਕਾਬੂ ਹੋ ਗਈ ਤੇ ਉੱਥੇ ਡਿਵਾਈਡਰ ਦੇ ਨਾਲ ਜਾ ਟਕਰਾਈ, ਜਿਸ ਕਰਕੇ ਉਹਨਾਂ ਦੀ, ਕ੍ਰਿਸ਼ਨ ਲਾਲ ਜੀ ਦੀ, ਉਹਨਾਂ ਦੇ ਬੇਟੇ ਜਤਿੰਦਰ ਤੇ ਰਵੀ ਕੁਮਾਰ ਜੀ ਦੀ ਮੌਕੇ ਡੈਥ ਹੋ ਗਈ ਸੀ ਤੇ ਕਰਨ ਕੁਮਾਰ ਦਾ ਜਿਹੜਾ ਉਹ ਫ੍ਰੈਕਚਰ ਹੋਇਆ ਲੱਤ 'ਚ ਤੇ ਉਹਨਾਂ ਨੂੰ ਰੈਫਰ ਕਰ ਦਿੱਤਾ ਹੈਗਾ ਸਿਵਲ ਹਸਪੀਟਲ ਵੱਲੋਂ ਪਟਿਆਲੇ, ਜਿਸ ਤੋਂ ਅੱਗੇ ਉਹਨਾਂ ਨੂੰ ਡੀਐਮਸੀ ਲੁਧਿਆਣੇ ਸ਼ਿਫਟ ਕਰ ਦਿੱਤਾ।
ਕਿਸ ਤਰ੍ਹਾਂ ਦੇ ਹਾਈਵੇ ਦੇ ਉੱਤੇ ਅਵਾਰਾ ਪਸ਼ੂਆਂ ਦਾ ਆਉਣਾ, ਸਰਕਾਰਾਂ ਵੱਲੋਂ ਲੱਖਾਂ ਰੁਪਏ ਟੈਕਸ ਜਿਹੜਾ ਟੈਕਸ ਦੇ ਰੂਪ ਵਿੱਚ ਲਿਆ ਜਾ ਰਿਹਾ।
ਹਾਂਜੀ। ਇਹ ਇਹ ਤਾਂ ਆਪਾਂ ਰੂਟੀਨ 'ਚ ਹੀ ਦੇਖਦੇ ਹਾਂ ਜੀ ਵੀ ਸਰਕਾਰ ਕਾਊ ਸੈਸ ਦੇ ਉੱਤੇ ਤਾਂ ਕਲੈਕਟ ਕਰਦੀ ਹੈ, ਪਰ ਉਹ ਖਰਚ ਕਿਤੇ ਕਰਦੀ ਨਹੀਂ ਹੈਗੀ। ਇਹ ਤਾਂ ਸਾਰਿਆਂ ਨੂੰ ਜੱਗ ਜ਼ਾਹਰ ਹੈ ਵੀ ਕਰੋੜਾਂ ਰੁਪਈਆ ਪੰਜਾਬ ਸਰਕਾਰ ਹੈ ਜਿਹੜਾ ਕਾਊ ਸੈਸ ਦਾ, ਉਹ ਕਿਸ ਕਿਸ ਪਾਸੇ ਲਗਾ ਰਹੀ ਹੈ। ਇਹ ਤਾਂ ਸਾਰਿਆਂ ਲਈ ਗੁੰਝਲਦਾਰ ਗੱਲ ਬਣੀ ਹੈ।